ਤੁਹਾਡੇ ਤੇ ਆਰੋਪ ਸਮਾਜ ਦੇ ਦਸ ਹਜ਼ਾਰ ਰੁਪਇਆ ਮੰਗਿਆ। ਦਸ ਹਜ਼ਾਰ ਰੁਪਏ ਖਾਤਰ ਵਿਕੂਗਾ ਮੈਂ, ਲੱਖਾਂ ਰੁਪਏ ਖਾਤਰ ਨਹੀਂ ਮਿਲ ਵਿਕ ਸਕਦਾ।
ਓਏ ਨਹੀਂ ਵੇਖਣਾ ਝੋਟਾ।
ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸਹੁੰ।
Bhaana Sidhu ਨਾਲ ਬਹੁਤ ਬੁਰਾ ਹੋਇਆ ਜੀ। ਦੇਖੋ, Bhaana Sidhu ਨਾਲ ਬਹੁਤ ਬੁਰਾ ਹੋਇਆ ਜੀ। ਦੇਖੋ, ਮੇਰੇ ਹਲਕੇ ਦਾ ਬੰਦਾ ਹੈ, ਭਦੌੜ ਬ- ਦਾ ਬੰਦਾ ਹੈ, ਕੋਟ ਦੂਨੇ ਦਾ। ਉਹਦੇ ਫਾਦਰ ਸਾਡੀ ਪਾਰਟੀ ਦੇ ਜਥੇਦਾਰ ਸੀਗੇ ਤੇ ਬਹੁਤ ਉਹਨੇ ਅੱਛਾ ਕੰਮ ਕੀਤਾ, ਪਰ ਧਨੌਲੇ ਦੇ ਐਸਐਚਓ ਤੇ ਉਹਨੂੰ ਫੜ ਕੇ ਸੀਆਈਏ ਸਟਾਫ ਲੁਧਿਆਣੇ ਲੈ ਗਏ, ਉੱਥੇ ਇਹਨੂੰ ਕੁੱਟਿਆ। ਹੁਣ ਮੈਂ ਤੁਹਾਨੂੰ ਫਿਲਮ ਵੀ ਦਿਖਾਈ ਹੈ ਸਾਰਿਆਂ ਨੂੰ, ਕਿੰਨੀ ਬੁਰੀ ਤਰ੍ਹਾਂ ਉਹਨੂੰ ਕੁੱਟਿਆ, ਉੱਥੇ ਟੌਰਚਰ ਕੀਤਾ, ਠੰਡੇ ਪਾਣੀ ਦੇ ਵਿੱਚ ਉਹਨੂੰ ਰੱਖਿਆ। ਤਾਂ ਚੀਫ ਮਿਨਿਸਟਰ ਦੇ ਨਾਲ ਗੱਲ ਕਰਾਈ ਹੈ। ਚੀਫ ਮਿਨਿਸਟਰ ਨੇ ਕਿਹਾ ਕਿ ਤੂੰ ਇਹ ਕੰਮ ਛੱਡ ਜਿਹੜਾ ਤੂੰ ਸਰਕਾਰ ਦੇ ਖਿਲਾਫ ਗੱਲਾਂ ਕਰਦਾ ਹੈ। ਉਹ ਕਹਿੰਦਾ, ਜੇ ਤੁਸੀਂ ਠੀਕ ਕੰਮ ਕਰੋਗੇ ਤਾਂ ਮੈਂ ਠੀਕ ਗੱਲ ਕਰੂੰਗਾ, ਮੈਂ ਝੂਠ ਨਹੀਂ ਬੋਲ ਸਕਦਾ। ਪਰ ਉਸ ਦੇ ਬਾਵਜੂਦ ਚੀਫ ਮਿਨਿਸਟਰ, ਜਿਹੜੇ ਇੱਥੋਂ ਦੇ ਐਮਪੀ ਰਹੇ ਹੈ, ਜਿਹੜੇ ਇੱਥੋਂ ਇਸ ਹਲਕੇ ਦੇ ਚੀਫ ਮਿਨਿਸਟਰ ਹੈ, ਉਹ ਆਪਣੇ ਹਲਕੇ ਦੇ ਬੰਦੇ ਨੂੰ ਇਸ ਤਰ੍ਹਾਂ ਦਾ ਵਿਹਾਰ ਕਰਨ, ਇਹ ਤਾਂ ਜਾਨਵਰ ਵੀ ਨਹੀਂ ਕਰਦੇ ਹੈਗੇ ਕਿ ਆਪਣੀ ਨਸਲ ਨੂੰ ਇੰਨੀ ਬੁਰੀ ਤਰ੍ਹਾਂ ਉਹਨੂੰ ਕੁਟਾਇਆ, ਮਰਵਾਇਆ ਔਰ ਜ਼ੁਲਮ ਕੀਤਾ ਉਹਦੇ ਤੇ।